ਅ ਇਹ ਮੈਂ ਤੁਹਾਨੂੰ ਦੱਸਣਾ ਚਾਹਣੀ ਆ ਕਿ ਸਾਦਕ ਦੇ ਵਿੱਚ ਬਾਬਾ ਨਛੱਤਰ ਸਿੰਘ ਜੀ ਚੰਦ ਪ੍ਰਾਣੇ ਵਾਲਿਆਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੋ ਕਬੱਡੀ ਦਾ ਹੋਣ ਜਾ ਰਿਹਾ ਜਿਹੜਾ ਕਿ ਇਹ 13 ਤਰੀਕ ਨੂੰ ਹੋਣਾ ਹੈ ਮੈਂ ਸਭ ਇਲਾਕਾ ਫਰੀਦਕੋਟ ਵੀ ਕੀ ਨੇੜੇ-ਨੇੜੇ ਦੇ ਜ਼ਿਲ੍ਹਿਆਂ ਨੂੰ ਵੀ ਆਪੀ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੀ ਆ ਕਿ ਹਮ ਹਮਾਕੇ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਆਪ ਦਾ ਪਾਰਟਿਸਿਪੇਟ ਕਰੋ ਕਰਿਓ ਔਰ ਆਮ ਕਿਉਂਕਿ ਸਰਕਾਰ ਵੀ ਚਾਹੁੰਦੀ ਹੈ ਕਿ ਵੀ ਨੌਜਵਾਨ ਨੂੰ ਜਿਹੜਾ ਕਿ ਨਸ਼ਿਆਂ ਤੋਂ ਲਾਂਭੇ ਕਰਕੇ ਤੇ ਇਸ ਗੇਮਾਂ ਵੱਲ ਸਪੋਰਟਸ ਵੱਲ ਪ੍ਰੇਰਿਆ ਜਾਵੇ ਤੇ ਕੋਈ ਇਨਾਮ ਵਗਿਆ ਤਾਂ ਵੀ ਰੱਖਿਆ ਹਾਂਜੀ ਹਾਂਜੀ ਇਹਦੇ ਚਕਾ ਪਹਿਲਾ ਇਨਾਮ 41000 ਰੁਪਏ ਆ ਜਿਹੜਾ ਕਿ ਉਹ ਸਾਡੇ ਪਿੰਡ ਦੇ ਹੀ ਹੈਗੇ ਨੇ ਸਰਦਾਰ ਅਸ਼ਮਸ਼ੇਰ ਸਿੰਘ ਜੀ ਉਹਨਾਂ ਦੇ ਜਿਹੜੇ ਪੋਤਰੇ ਆ ਯੂਐਸਏ ਦੇ ਵਿੱਚ ਰਹਿੰਦੇ ਆ ਉਹਨਾਂ ਬੱਚਿਆਂ ਬੰਨੀ ਦਿੱਤਾ ਜਾ ਰਿਹਾ ਹੈ ਇਹ ਕਿੰਨਾ ਤੋਂ ਮੈਚ ਹੋ ਗਿਆ ਇਹ ਤੀਜਾ ਹੋਣ ਜਾ ਰਿਹਾ ਹੈ ਅੱਛਾ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਵਾਹਿ ਕੁਝ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਐਮ ਐਲ ਏ ਗੁਰਦੇਵ ਸਿੰਘ ਸਿੱਖੋਂ ਜੀ ਦੇ ਗ੍ਰਹਿ ਵਿਖੇ ਆਏ ਸੀਗੇ ਜੋ ਚੌਥਾ ਕਬੱਡੀ ਟੂਰਨਾਮੈਂਟ ਸਾਤਖ ਵਿਖੇ ਹੋ ਰਿਹਾ ਹੈ 13 ਤਰੀਕ ਨੂੰ ਤੇ ਉਸ ਸੰਬੰਧ ਵਿੱਚ ਅੱਜ ਉਹਨਾਂ ਦੀ ਧਰਮ ਪਤਨੀ ਉਹਨਾਂ ਵੱਲੋਂ ਪੋਸਟਰ ਰੀਲੀਜ਼ ਕੀਤਾ ਗਿਆ ਹੈ ਤੇ ਸਾਰੇ ਹੀ ਇਹ ਇਲਾਕੇ ਦੇ ਵਿੱਚ ਵੀ ਬੜੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਕਾਫੀ ਟਾਈਮ ਹੋ ਗਿਆ ਸੀ ਕਬੱਡੀ ਟੂਰਨਾਮੈਂਟ ਹੋਏ ਨਹੀਂ ਸੀਗੇ ਤੇ ਇਹ ਭਿੰਨਰ ਪਈਆਂ ਵਾਲੇ ਜੀ ਕਾਲਰ ਪਿੰਘਾ ਵਾਲਾ ਜੀ ਗੋਰਾਮ ਚੱਕੀ ਜੀ ਤੇ ਬਲਕੌਰ ਸਿੰਘ ਜੀ ਸਾਥਕ ਤੋਂ ਇਹ ਸਾਰੀਆਂ ਟੀਮ ਮਤਲਬ ਬੰਦੇ ਰਲ ਕੇ ਜਿਹੜੀ ਹੈ ਟੂਰਨਾਮੈਂਟ ਟੀਮ ਹੈ ਉਹਨਾਂ ਨੇ ਮਤਲਬ ਇਹ ਟੂਰਨਾਮੈਂਟ ਕਰਵਾਇਆ ਤੇ ਪਹਿਲਾ ਇਨਾਮ 40000 ਰੁਪਇਆ ਦੂਜਾ ਨਾਮ 33000 ਰੁਪਇਆ ਤੇ ਓਪਨ ਦੇ ਵਿੱਚ 10-10 ਕਿਲੋ ਘਿਓ ਜਿਹੜੇ ਮਤਲਬ ਰੈਂਡਰ ਹੋਣਗੇ ਜਾਂ ਜਿਹੜੇ ਸੈਮੀ ਫਾਈਨਲ ਜਾਂ ਫਾਈਨਲ ਵਿੱਚ ਪਹੁੰਚਣਗੇ ਉਹਨਾਂ ਨੂੰ 10-10 ਕਿਲੋ ਦਿੱਸੀ ਘਿਓ ਦੇਣਾ ਜੀ ਤੇ ਅੱਗੇ ਵੀ ਭੰਜੇ ਨੇ ਦੱਸਿਆ ਵੀ ਮਤਲਬ ਜਿਹੜਾ ਇਹ ਪੰਜਾਬ ਸਰਕਾਰ ਦੀ ਇਹ ਸੋਚ ਹੈ ਕਿ ਨੌਜਵਾਨਾਂ ਤੋਂ ਜਿਹੜੇ ਨਸ਼ੇ ਵਰਗੇ ਜੋ ਛੇਬਾਂ ਦਰਿਆ ਚੱਲ ਰਿਹਾ ਉਸ ਤੋਂ ਦੂਰ ਕਰਕੇ ਗੇਮਾਂ ਦੇ ਵਿੱਚ ਵੱਧ ਤੋਂ ਵੱਧ ਜੋੜਿਆ ਜਾਵੇ ਭਗਵਾਨ ਸਿੰਘ ਮਾਨ ਜੀ ਦੀ ਇਹ ਸੋਚ ਹੈ ਸਦਾ ਕੇਜਰੀਵਾਲ ਸਾਹਿਬ ਜੀ ਦੀ ਇਹ ਸੋਚ ਹੈ ਕਿ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਜੋੜਿਆ ਜਾਵੇ ਜਿਵੇਂ ਕਬੱਡੀ ਹੈ ਕ੍ਰਿਕਟ ਹੈ ਜਾਂ ਹਾਕੀ ਹੈ ਜਿਸ ਤਰ੍ਹਾਂ ਮਤਲਬ ਅੱਜ ਇਹ ਐਮਐਲਏ ਸਾਹਿਬ ਦੇ ਨਾਲ ਸਲਾਹ ਕਰਕੇ ਕਿਉਂਕਿ ਹਟਾੜ ਏਰੀਆ ਉਹ ਸਾਦਕ ਨੂੰ ਬਹੁਤ ਪਿੰਡ ਲੱਗਦੇ ਆ ਉਸ ਕਰਕੇ ਪਲਾਨਿੰਗ ਕੀਤੀ ਗਈ ਕਿ ਸਾਦਕ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ ਬਾਬਾ ਨਛੱਤਰ ਸਿੰਘ ਜੀ ਜੋ ਚੰਦਪੁਰਾਣੇ ਆ ਉਹਨਾਂ ਨੂੰ ਸਮਰਪਿਤ ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਇਸ ਸਹਿਯੋਗ ਵੀ ਕੋਈ ਦੇਰੇ ਲਈ ਬਹੁਤ ਸਹਿਯੋਗੀ ਹੈ ਜੀ ਇਹਦੇ ਵਿੱਚ ਸਿਹਰ ਦੇ ਮਤਲਬ ਬਹੁਤ ਵਾਰ ਬੰਦੇ ਆ ਜਾਂ ਸਾਧਕ ਇਲਾਕੇ ਦੇ ਸਰਪੰਚ ਸਹਿਬਾਨ ਹੈ ਕੋਈ ਸਾਬਕਾ ਮਤਲਬ ਚੇਅਰਮੈਨ ਹੈ ਕੋਈ ਚੇਅਰਮੈਨ ਹੈ ਜਿਨ੍ਹਾਂ ਕੋਲ ਵੀ ਮਤਲਬ ਜੇ ਟੀਮ ਗਈ ਹੈ ਸਾਰੀ ਜੇ ਟੂਰਨਾਮੈਂਟ ਕਰਾ ਰਹੀ ਹੈ ਕਿਸੇ ਨੇ ਨਾ ਨਹੀਂ ਕੀਤੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਟੂਰਨਾਮੈਂਟ ਕਰਾ ਰਹੇ ਹਰੇਕ ਬੰਦੇ ਨੇ ਆਪ ਦੇ 10-9 ਦੀ ਕਿਰਤਨ ਦੇ ਵਿੱਚੋਂ ਆਪ ਦਾ ਮਤਲਬ ਜਿੰਨਾ ਦੁਸ਼ਾਨ ਨਿਕਲਦਾ ਸੀਗਾ ਹਰੇਕ ਨੇ ਸਹਿਯੋਗ ਦਿੱਤਾ ਜੀ ਤੇ ਸਾਰਿਆਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਮੈਂ ਤੁਹਾਡੇ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਬਹੁਤ-ਬਹੁਤ ਕਰਦਾ ਹ ਤਵਾ ਗੁਰੂਆਂ ਦੇ ਹੋਰ ਕਿਰਪਾ ਕਰਨ ਤੋਂ ਇਸ ਤਰ੍ਹਾਂ ਦੇ ਹੋਰ ਟੂਰਨਾਮੈਂਟ ਜਿਹੜੇ ਹੁੰਦੇ ਨੇ ਉਹ ਸੋਗ ਹੁੰਦੇ ਰਹਿਣ। 1 ਕਿਲੋਮੀਟਰ ਟੂਰਨਾਮੈਂਟ ਚੱਲ ਰਿਹਾ ਹੈ। ਚੌਥਾ ਟੂਰਨਾਮੈਂਟ ਹੈ ਜੀ। ਠੀਕ ਹੈ, ਕੰਮੀ ਇਸੇ ਤਰ੍ਹਾਂ ਜਾਰੀ ਰਹਿਣਗੇ। ਅੱਗੇ ਵੀ ਚੱਲੂਗਾ ਜੀ ਬਿਲਕੁਲ ਇਸੇ ਤਰ੍ਹਾਂ। ਜੇ ਮਤਲਬ ਐ ਟੀ ਵਧੀਆ ਹੋਇਆ ਤੇ ਹੋ ਸਕਦਾ ਕਿ ਮਤਲਬ 6-6 ਮਹੀਨੇ ਬਤ ਕਰਾਈਏ ਇੱਕ ਸਾਲ ਦਾ ਕਰਾਉਂਦੇ ਆ। ਤੇ ਇੱਕ ਸਾਲ 'ਚ ਦੋ ਟੂਰਨਾਮੈਂਟ ਹੋ ਜਾ ਕਰਨਗੇ ਜੀ। ਕੀ ਲੋਕਾਂ ਨਾਲ ਪੀਰ ਕਰਦੇ? ਲੋਕਾਂ ਨੂੰ ਇਹੀ ਪੀਰ ਹੈ ਜੀ ਮਤਲਬ ਜੋ ਨੌਜਵਾਨ ਹੈ ਖਾਸ ਕਰਕੇ ਉਹਨਾਂ ਨੂੰ ਪੀਨ ਕਰਨੀ ਚਾਹੁੰਦਾ ਹੈ ਕਿ ਆਪਦੇ ਜ ਉਧਰ ਧਿਆਨ ਦਿਓ ਨਾ ਕਿ ਜਿਹੜੇ ਆਪਾਂ ਨਸ਼ਿਆਂ ਦੇ ਵੱਲ ਧਿਆਨ ਦੇਈਏ ਜਿਹੜਾ ਕੋਈ ਨਸ਼ਾ ਕਰਦਾ ਵੀ ਹੈ ਤੁਹਾਡੇ ਪਿੰਡ ਦਾ ਤੁਹਾਡੀ ਅੰਡ ਹੈ ਜਾਂ ਗਵਾਂਢੀ ਕਰਦਾ ਹੈ ਉਹਨੂੰ ਰੋਕੋ ਉਹਨਾਂ ਦੇ ਘਰ ਦੇ ਜਾ ਕੇ ਉਹਨੂੰ ਸਮਝਾਓ ਵੀ ਇਹ ਗਲਤ ਹੋ ਰਿਹਾ ਹੈ ਤੂੰ ਗਲਤ ਕਰ ਰਿਹਾ ਹੈ ਆਪਦੀ ਜ਼ਿੰਦਗੀ ਮਤਲਬ ਵਾਰੀ-ਵਾਰੀ ਨਹੀਂ ਮਿਲਣੀ ਇਸ ਜ਼ਿੰਦਗੀ ਨੂੰ ਸਹੀ ਰਸਤੇ ਪਾ ਕਿਸੇ ਦੇਸ਼ ਦੇ ਮਤਲਬ ਜੋ ਜਿਵੇਂ ਭਗਤ ਸਿੰਘ ਰਾਜਗੁਰੂ ਸੁਖਦੇਵ ਆ ਉਹਨਾਂ ਨੇ ਆਪਦੀ ਕੁਰਬਾਨੀਆਂ ਕੀਤੀਆਂ ਦੇਬਕ ਉਹਨਾਂ ਦੀ ਆਜ਼ਾਦੀ ਦਾ ਮਾਣ ਕਰ ਰਹੇ ਆ ਆਜ਼ਾਦੀ ਮਾਨ ਰਹੇ ਆ ਦੇਸ਼ ਦੀ ਉਹਨਾਂ ਨੂੰ ਆਪਦੇ ਦੇਸ਼ ਦੇ ਆਪਦੇ ਇਲਾਕੇ ਦੀ ਤਰੱਕੀ ਦੇ ਵਿੱਚ ਲਾਓ ਨਾ ਕਿ ਨਸ਼ਾ ਵਿੱਚ ਲਾਓ